ਤੁਸੀਂ ਸੁਣ ਰਹੇ ਹੋ ਕਿਤਾਬ Qadeem Twarikhi Shehar Patti, ਲੇਖਕ ਪ੍ਰਿੰਸੀਪਲ ਸਵਰਨ ਸਿੰਘ ਚੂਸਲੇਵੜ। ਕਿਤਾਬ ਦੇ ਸੱਤਵੇਂ ਅਤੇ ਆਖਰੀ ਭਾਗ ਵਿੱਚ ਸੁਣੋ ਪੱਟੀ ਦੇ ਉੱਘੇ ਤੇ ਯੋਗ ਪੱਤਰਕਾਰ, kashmir market ਅਤੇ ਕਿਤਾਬ ਦੀ ਅੰਤਿਕਾ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਟੀ ਦੇ ਉੱਘੇ ਤੇ ਯੋਗ ਪੱਤਰਕਾਰ ਅਵਤਾਰ Singh ਖਹਿਰਾ, ਅਜੀਤ Singh ਘਰਿਆਲਾ, ਬੇਅੰਤ Singh ਸੰਧੂ, ਬੱਲੂ ਮਹਿਤਾ, ਅਵਤਾਰ Singh ਢਿੱਲੋਂ, ਸੁਰੇਸ਼ ਪਾਠਕ ਆਦਿ ਪੱਤਰਕਾਰ ਪੱਟੀ ਨੂੰ ਬਾਹਰਲੀਆਂ ਘਟਨਾਵਾਂ ਤੇ ਬਾਹਰ ਦੀ ਦੁਨੀਆ ਤੋਂ ਪੱਟੀ ਨੂੰ ਸੁਚੇਤ ਕਰਨ ਵਾਲੇ ਇਹ ਯੋਗ ਪੱਤਰਕਾਰ ਹਨ। ਤੁਹਾਨੂੰ ਪੜ੍ਹ ਕੇ ਖੁਸ਼ੀ ਹੋਵੇਗੀ ਕਿ ਪੱਟੀ ਜੋ ਪਟਿਆਲਾ, ਨਾਭਾ, ਚੰਡੀਗੜ੍ਹ, ਲੁਧਿਆਣਾ ਦੇ ਵਿਦਿਆਰਥੀਆਂ ਲਈ ਨਕਲ ਦਾ ਬੜਾ ਵੱਡਾ ਅੱਡਾ ਸੀ, ਉਸ ਨੂੰ ਖੱਗਾ ਪਾ ਕੇ ਉਹਦੀ ਹੋਂਦ ਖਤਮ ਕਰ ਦਿੱਤੀ ਹੈ। ਇਸ ਨੇਕ ਕੰਮ ਦਾ ਸ਼੍ਰੇਅ ਅਵਤਾਰ Singh ਖਹਿਰਾ ਨੂੰ ਹੀ ਜਾਂਦਾ ਹੈ। ਧੰਨਵਾਦ ਇਹ ਸੱਜਣ ਦਾ ਜਿਸ ਨੇ ਪੱਟੀ ਵਲਟੋਹਾ ਖੇਮਕਰਨ ਦੇ ਗਲੋਂ ਇਹ ਕੋਹੜ ਲਾਹ ਦਿੱਤਾ ਹੈ। ਨੰਬਰ ਇੱਕ, ਸਰਦਾਰ ਨਿਰੰਜਨ Singh. ਸਰਦਾਰ ਨਿਰੰਜਨ Singh ਸਾਬਕਾ ਐਮ ਐਲ ਏ, ਬੜੇ ਲੰਮੇ ਉੱਚੇ ਕੱਦ ਕਾਠ ਵਾਲੇ ਮਝੈਲ ਜ਼ਿਮੀਂਦਾਰ ਜੱਟ, ਸਿਰੇ ਦਾ ਸ਼ਰੀਫ, ਬੜੀ ਮਿੱਠੀ ਜ਼ੁਬਾਨ ਵਾਲਾ। ਕਿਸੇ ਔਖ ਵਿੱਚ ਫਸਿਆ ਕੋਈ ਵੀ ਆਦਮੀ ਉਸ ਕੋਲ ਗਿਆ, ਧਿਆਨ ਨਾਲ ਗੱਲ ਸੁਣੀ ਤੇ ਨਾਲ ਹੀ ਸਹਾਇਤਾ ਲਈ ਉਸੇ ਵੇਲੇ ਲੱਕ ਬੰਨ੍ਹ ਕੇ ਤਿਆਰ ਹੋ ਜਾਂਦਾ। ਕਦੀ ਵੀ ਕੋਲ ਆਏ ਲੋੜਵੰਦ ਬੰਦੇ ਨੂੰ ਮਾਯੂਸ ਨਾ ਕਰਦੇ। ਬੇਸ਼ੱਕ ਅਨਪੜ੍ਹ ਸਨ, ਪਰ ਬੜੇ ਕਾਮਯਾਬ ਐਮ ਐਲ ਏ ਹੋ ਗੁਜ਼ਰੇ ਹਨ। ਲੋਕਾਂ ਦੀ ਯਾਦ ਵਿੱਚ ਅੱਜ ਵੀ ਇੱਕ ਚਾਨਣ ਮੁਨਾਰੇ ਵਾਂਗ ਖੜ੍ਹੇ ਹਨ। ਨੰਬਰ ਦੋ, ਸਰਦਾਰ ਉਮਰਾਓ Singh ਐਡਵੋਕੇਟ, ਬੜੇ ਸ਼ਰੀਫ ਤੇ ਸੰਜੀਦਾ ਗੁਰਸਿੱਖ ਤੇ ਤਜਰਬੇਕਾਰ ਵਕੀਲ ਸਨ। ਇੱਕ ਇਲੈਕਸ਼ਨ ਵਿੱਚ ਸਰਦਾਰ ਪ੍ਰਤਾਪ Singh ਕੈਰੋਂ ਨੂੰ ਦਿਨੇ ਤਾਰੇ ਟੁੱਟਦੇ ਦਿਖਾ ਦਿੱਤੇ ਸਨ। ਭਾਵੇਂ ਸਰਦਾਰ ਪ੍ਰਤਾਪ Singh ਕਿਸੇ ਨਾ ਕਿਸੇ ਤਰੀਕੇ ਜਿੱਤ ਤਾਂ ਗਏ, ਪਰ ਸਰਦਾਰ ਉਮਰਾਓ Singh ਨੇ ਐਸੀਆਂ ਭੁਆਂਟਣੀਆਂ ਦਿੱਤੀਆਂ ਕਿ ਕੈਰੋਂ ਨੇ ਜ਼ਿੰਦਗੀ ਭਰ ਇਲੈਕਸ਼ਨ ਲੜਨ ਲਈ ਪੱਟੀ ਵੱਲ ਮੂੰਹ ਨਹੀਂ ਕੀਤਾ। ਸ੍ਰੀ ਮਹਿਤਾ ਜੀ, ਸਰਦਾਰ ਫਕੀਰ Singh, ਸਰਦਾਰ ਗੁਰਮੀਤ Singh ਭੁੱਲਰ ਸਹਿਬਾਨ ਤਿੰਨੇ, ਸੁਰਿੰਦਰਪਾਲ Singh ਘਰਿਆਲਾ ਤੇ ਕੁਝ ਹੋਰ ਉੱਘੇ ਵਕੀਲ ਸਹਿਬਾਨ ਆਪਣੀ ਮਿਹਨਤ ਸਦਕਾ ਪੱਟੀ ਦਾ ਨਾਮ ਰੌਸ਼ਨ ਕਰ ਚੁੱਕੇ ਹਨ ਤੇ ਕਰ ਰਹੇ ਹਨ। ਗਿਆਨੀ ਧਰਮ Singh ਗ੍ਰੰਥੀ, ਗੁਰਦੁਆਰਾ ਬੀਬੀ ਰਜਨੀ ਜੀ, ਗਿਆਨੀ ਮਿਹਰ Singh ਗ੍ਰੰਥੀ, ਗੁਰਦੁਆਰਾ ਗੁਰੂ ਨਾਨਕਪੁਰੀ, ਇਹਨਾਂ ਦਾ ਸੁਪੁੱਤਰ ਰਣਜੀਤ Singh ਪ੍ਰਸ਼ੰਸਾਯੋਗ ਹਸਤੀਆਂ ਹਨ। ਨੰਬਰ ਤਿੰਨ, ਕਾਮਰੇਡ ਮਹਾਂਵੀਰ Singh. ਹਰ ਕਿਸਮ ਦੀ ਵਧੀਕੀ, ਵਿਸ਼ੇਸ਼ ਤੌਰ ਉੱਤੇ ਪੁਲਿਸ ਦੇ ਜ਼ੁਲਮ ਤੇ ਧੱਕੇਸ਼ਾਹੀ ਅੱਗੇ ਛਾਤੀ ਠੋਕ ਕੇ ਚਟਾਨ ਵਾਂਗ ਖੜ੍ਹੇ ਹੋ ਜਾਣ ਵਾਲਾ ਸੂਰਬੀਰ ਹੈ।
ਕਿਸੇ ਵੀ ਕਿਸਮ ਦੀ ਧਮਕੀ ਜਾਂ ਡਰਾਵੇ ਨੂੰ ਛਿੱਤਰ ਦੀ ਨੋਕ ਤੇ ਲੈਂਦਾ ਹੈ। ਇੱਕ ਹਰੀਜਨ ਹੰਕਾਰੇ ਤੇ ਆਕੜਖੋਰ ਥਾਣੇਦਾਰ ਦਾ ਇੱਕ ਕਤਲ ਦੇ ਮੁਕੱਦਮੇ ਵਿੱਚ ਸਰਦਾਰ ਮਹਾਂਵੀਰ Singh ਨਾਲ ਵਾਹ ਪਿਆ। ਉਸ ਦੀਆਂ ਧਮਕੀਆਂ, ਡਰਾਵੇ ਤੇ ਲਾਲਚ ਇਸ ਨੇ ਕੌਡੀ ਘੱਟੇ ਕਰ ਦਿੱਤੇ। ਜੇਲ੍ਹ ਵਿੱਚ ਵੀ ਪੱਕੀਆਂ ਸਰਦਾਰ ਮਹਾਂਵੀਰ Singh ਦੀ ਜੈ ਜੈਕਾਰ ਹੋਈ ਤੇ ਥਾਣੇਦਾਰ ਨੂੰ ਜਮਦੂਤ ਫਿਰ ਛੇਤੀ ਹੀ ਅਸਲ ਟਿਕਾਣੇ ਉੱਤੇ ਲੈ ਗਏ। ਜਿਸ ਕਿਸੇ ਦਾ ਕਿਸੇ ਪਾਸੇ ਹੱਥ ਨਾ ਅੜੇ ਤੇ ਜੇ ਉਹ ਸਰਦਾਰ ਮਹਾਂਵੀਰ Singh ਕੋਲ ਆ ਜਾਵੇ, ਫਿਰ ਇਨਸਾਫ ਜ਼ਰੂਰ ਹੋ ਜਾਂਦਾ ਹੈ। ਅੱਜ ਤੱਕ ਇਸ ਸੂਰਮੇ ਨੇ ਕਿਸੇ ਨੂੰ ਮਾਯੂਸ ਨਹੀਂ ਕੀਤਾ। ਇਹਨਾਂ ਦਾ ਸੁਪੁੱਤਰ ਸਰਦਾਰ ਮਹੀਪਾਲ Singh ਬਤੌਰ ਵਕੀਲ ਚੰਡੀਗੜ੍ਹ ਆਪਣੇ ਪ੍ਰੋਫੈਸ਼ਨ ਨੂੰ ਚਾਰ ਚੰਨ ਲਗਾ ਰਿਹਾ ਹੈ। ਨੰਬਰ ਚਾਰ, ਬਾਬੂ ਬਨਾਰਸੀ ਦਾਸ, ਜ਼ਬਰ ਜ਼ੁਲਮ ਦੇ ਖਿਲਾਫ ਲੜਨ ਵਾਲਾ ਸਿਰ ਕੱਢ ਘੁਲਾਟੀਆ। ਬੇਸ਼ੱਕ ਅੱਜ ਉਹ ਦੁਨੀਆ ਵਿੱਚ ਨਹੀਂ, ਪਰ ਜਿਉਂਦੇ ਜੀ ਜਿੱਥੇ ਜਿੱਥੇ ਮੈਦਾਨ ਵਿੱਚ ਡਟਿਆ, ਗੱਲ ਸਿਰੇ ਲਗਾ ਕੇ ਛੱਡੀ, ਵਾਹ ਵਾਹ ਖੱਟੀ। ਅੱਜ ਉਹ ਸੱਜਣ ਚੇਤੇ ਕਰਦੇ ਹੌਕਾ ਲੈਂਦੇ ਹਨ ਜਿਨ੍ਹਾਂ ਦੇ ਸੰਗ ਹੋ ਕੇ ਜਿਨ੍ਹਾਂ ਦੀ ਔਖ ਨਿਵਰਤੀ ਕੀਤੀ। ਨੰਬਰ ਪੰਜ, ਕਾਮਰੇਡ ਨਿਸ਼ਾਨ Singh, ਬੇਨਿਆਈ, ਧੱਕੇਸ਼ਾਹੀ ਤੇ ਜ਼ਬਰ ਜ਼ੁਲਮ ਨਾਲ ਟੱਕਰ ਲੈਣ ਲਈ ਸਦਾ ਤਿਆਰ ਬਰ ਤਿਆਰ। ਨੰਬਰ ਛੇ, ਜਗਦੀਸ਼ ਰਾਏ ਸ਼ਰਮਾ, ਇੱਕ ਲਾਇਕ, ਯੋਗ ਤੇ ਮਿਹਨਤੀ ਉਸਤਾਦ। ਨੰਬਰ ਸੱਤ, ਡਾਕਟਰ ਦਰਸ਼ਨ ਤ੍ਰੇਹਨ ਸੁਪੁੱਤਰ ਡਾਕਟਰ ਅਮੋਲਕ ਰਾਮ, ਬੜਾ ਯੋਗ ਤੇ ਪੇਂਡੂ ਲੋਕਾਂ ਦਾ ਹਮਦਰਦ ਡਾਕਟਰ ਸੀ। ਪੈਸੇ ਦੇ ਲਾਲਚ ਤੋਂ ਕੋਹਾਂ ਦੂਰ। ਜਿਸ ਬਦਬਖਤ ਨੇ ਇਸ ਦੀ ਹੱਤਿਆ ਕੀਤੀ ਉਸ ਦਾ ਭਲਾ ਨਹੀਂ ਹੋਵੇਗਾ, ਪਰ ਡਾਕਟਰ ਦਰਸ਼ਨ ਸਦਾ ਹੀ ਜਿਉਂਦਾ ਹੈ। ਮਾਸਟਰ ਮੋਹਨਜੀਤ, ਮਾਸਟਰ ਸੁਰਜੀਤ Singh ਸੁਪੁੱਤਰ pehlwan Singh, ਅਰਜਨ Singh, ਜਵਾਹਰ Singh, ਧਰਮ Singh ਪੀਟੀ, ਗੁਰਪਾਲ Singh ਇਹ ਗੌਰਮੈਂਟ ਸਕੂਲ ਦੇ ਸਦਾ ਚਮਕਦੇ ਰਹਿਣ ਵਾਲੇ ਸਿਤਾਰੇ ਹਨ। kashmir market ਗੌਰਮੈਂਟ ਸਕੂਲ ਦੀ ਸੜਕ ਦੇ ਦੂਜੇ ਪਾਸੇ ਕਿਸੇ ਵੇਲੇ ਐਡਵੋਕੇਟ kashmir Singh ਵੱਲੋਂ market ਉਸਾਰ ਕੇ ਦੁਕਾਨਾਂ ਕਿਰਾਏ ਉੱਤੇ ਚੜ੍ਹਾਈਆਂ ਗਈਆਂ ਸਨ। ਕੋਰਟ ਰੋਡ ਉੱਤੇ ਇੱਕ ਬੜਾ ਅਹਿਮ ਸਿਲਸਿਲੇਵਾਰ ਦੁਕਾਨਾਂ ਦਾ ਕੰਪਲੈਕਸ ਸੀ। ਇੱਥੇ ਇੱਕ ਨੌਜਵਾਨ ਹਲਵਾਈ ਮੁੰਡੇ ਨੇ ਪਲੰਘ ਤੋੜ ਮਿਲਕ ਕੇਕ ਮਠਿਆਈ ਬਣਾ ਕੇ ਆਪਣੇ ਹੁਨਰ ਦੀ ਬੜੀ ਪ੍ਰਸਿੱਧੀ ਹਾਸਲ ਕੀਤੀ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ kashmir market ਦੀ ਸਾਰੀ ਇਮਾਰਤ ਖੰਡਰ ਹੋਈ ਪਈ ਹੈ। ਇਸ ਸੜਕ ਦੇ ਉੱਤੇ ਬੜੀਆਂ ਸੋਹਣੀਆਂ ਜ਼ਮੀਨਾਂ ਹਨ। ਇਹ kashmir market ਵਸਦੇ ਪਿੰਡਾਂ ਵਿੱਚ ਇੱਕ ਖੋਲਾ ਹੈ। ਮਜਬੂਰੀ ਮੂੰਹੋਂ ਕਢਵਾਉਂਦੀ ਹੈ, ਮੇਲੇ ਵਿੱਚ ਜਨਾਜ਼ਾ। ਪਾਕਿਸਤਾਨ ਨਾਲ ਉੱਨੀ ਸੌ ਪੈਂਹਠ ਈਸਵੀ ਦੀ ਲੜਾਈ ਵਿੱਚ ਪਾਕਿਸਤਾਨ ਦੇ ਜਿਉਂਦੇ ਚੁਹੱਤਰ ਟੈਂਕ ਭੰਨੇ ਤੋੜੇ, ਜੋ ਭਿੱਖੀਵਿੰਡ ਇੱਕ ਖੁੱਲ੍ਹੇ ਥਾਂ ਵਿੱਚ ਇਕੱਠੇ ਕੀਤੇ ਗਏ ਸਨ। ਅਖਬਾਰਾਂ ਰਸਾਲਿਆਂ ਵਿੱਚ ਉਸ ਥਾਂ ਨੂੰ ਟੈਂਕਾਂ ਦਾ ਕਬਰਸਤਾਨ ਨਾਮ ਦਿੱਤਾ ਗਿਆ ਸੀ। ਲੜਾਈ ਵੇਲੇ ਜਿਹੜੇ ਟੈਂਕਾਂ ਨੇ ਅਸਲ ਉਤਾੜ ਵਿੱਚ ਪਾਕਿਸਤਾਨੀਆਂ ਦਾ ਮੂੰਹ ਭੰਨਿਆ ਸੀ, ਉਹ ਵੀ ਪੱਟੀ ਰੇਲਵੇ ਸਟੇਸ਼ਨ ਵਿੱਚ ਬਣੇ ਰੈਂਪ ਦੇ ਜ਼ਰੀਏ ਉਤਾਰੇ ਸਨ।
ਲੜਾਈ ਖਤਮ ਹੋਣ ਤੋਂ ਬਾਅਦ ਭਿੱਖੀਵਿੰਡ ਕਬਰਸਤਾਨ ਵਾਲੇ ਟੈਂਕ ਵੀ ਇੱਥੋਂ ਹੀ ਰੇਲ ਤੇ ਲੋਡ ਕੀਤੇ ਗਏ। ਪੱਟੀ ਨੂੰ ਇਸ ਦਾ ਵੀ ਮਾਣ ਹੈ। ਨੰਬਰ ਇੱਕ, ਗੋਰੇ ਵਾਲਾ ਡੁੰਮ। ਨਹਿਰ ਸਭਰਾਉਂ ਬ੍ਰਾਂਚ, ਜਿਸ ਨੂੰ ਰਈਏ ਵਾਲੀ ਨਹਿਰ ਜਾਂ ਕਾਦੀਆਂ ਵਾਲੀ ਨਹਿਰ ਵੀ ਕਿਹਾ ਜਾਂਦਾ ਹੈ, ਇਹ ਰਾਹਲ ਚਾਹਲ ਡੇਰਾ ਸਾਹਿਬ ਆ ਕੇ ਦੋ ਸੂਇਆਂ ਵਿੱਚ ਵੰਡੀ ਜਾਂਦੀ ਹੈ। ਅੱਗੇ ਇਸ ਦਾ ਇਸਕੇਪ ਬਣਿਆ ਹੈ, ਜਿਹੜਾ ਲੋੜ ਪੈਣ ਉੱਤੇ ਪਾਣੀ ਲੈ ਕੇ ਪੱਟੀ ਵਾਲੀ ਰੋਹੀ ਵਿੱਚ ਆਣ ਪੈਂਦਾ ਹੈ। ਪੱਟੀ ਵਾਲੀ ਰੋਹੀ ਆਸਲ ਤੇ ਭੱਗੂਪੁਰ ਦੇ ਵਿਚਕਾਰ ਤੇ ਪੱਟੀ ਦੇ ਪੂਰਬ ਵਿੱਚ ਵਗਦੀ ਹੈ। ਭੱਗੂਪੁਰ ਦੇ ਲਾਗੇ ਵਾਹਵਾ ਤਗੜਾ ਲੰਮਾ ਚੌੜਾ ਡੁੰਮ ਹੈ। ਦੇਸ਼ ਵੰਡ ਤੋਂ ਪਹਿਲਾਂ ਜਦ ਕਿ ਰੋਹੀ ਵਿੱਚ ਕੋਈ ਗੰਦ-ਮੰਦ ਨਹੀਂ ਸੀ ਡਿੱਗਦਾ, ਇਹ ਪਾਣੀ ਬੜਾ ਸਾਫ਼ ਸੁਥਰਾ ਹੁੰਦਾ ਸੀ। ਵਾਗੀ ਜਾਂ ਖੇਤਾਂ ਵਿੱਚ ਕੰਮ ਕਰਨ ਵਾਲੇ ਇਹ ਸਾਫ਼ ਪਾਣੀ ਪੀ ਕੇ ਆਪਣੀ ਤ੍ਰੇਹ ਜਾਂ ਪਿਆਸ ਬੁਝਾਉਂਦੇ। ਉੱਨੀ ਸੌ ਸੰਤਾਲੀ ਤੋਂ ਚਾਲੀ ਕੁ ਸਾਲ ਪਹਿਲਾਂ ਇੱਕ ਗੋਰਿਆਂ ਦੀ ਢਾਣੀ, ਜਿਸ ਵਿੱਚ ਪੰਜ ਨੌਜਵਾਨ ਸਨ, ਮੱਛੀਆਂ ਫੜਦੇ ਡੁੰਮ ਉੱਤੇ ਆ ਗਏ। ਇੱਕ ਮਨਚਲੇ ਨੌਜਵਾਨ ਗੋਰੇ ਨੇ ਕੱਪੜੇ ਉਤਾਰ ਕੇ ਨਹਾਉਣ ਵਾਸਤੇ ਦੂਰੋਂ ਭੱਜ ਕੇ ਡੁੰਮ ਵਿੱਚ ਛਾਲ ਮਾਰੀ। ਘਟਨਾ ਤੋਂ ਪਤਾ ਲੱਗਦਾ ਹੈ ਕਿ ਨੌਜਵਾਨ ਗੋਰਾ ਜਿੱਲਣ ਵਿੱਚ ਖੁੱਭ ਗਿਆ, ਐਸਾ ਖੁੱਭਿਆ ਕਿ ਉਤਾਂਹ ਨਾ ਆ ਸਕਿਆ। ਲਾਸ਼ ਤਾਂ ਭਾਵੇਂ ਕਿਸੇ ਢੰਗ ਨਾਲ ਕੱਢ ਲਈ, ਪਰ ਵੇਖਣ ਵਾਲਿਆਂ ਲੋਕਾਂ ਨੇ ਉਸ ਦਾ ਨਾਮ ਗੋਰੇ ਵਾਲਾ ਡੁੰਮ ਧਰ ਦਿੱਤਾ। ਦੇਸ਼ ਵੰਡ ਨੂੰ ਚੁਹੱਤਰ ਸਾਲ ਹੋ ਚੱਲੇ ਹਨ ਤੇ ਇਹ ਗੱਲ ਉਸ ਤੋਂ ਵੀ ਚਾਲੀ ਕੁ ਸਾਲ ਪਹਿਲਾਂ ਦੀ ਹੈ। ਨਾਮ ਗੋਰੇ ਵਾਲਾ ਡੁੰਮ ਪੱਕਾ ਹੋ ਗਿਆ। ਆਸਲ ਭੱਗੂਪੁਰ ਸੰਗਵਾਂ ਪਿੰਡ ਦਾ ਬੱਚਾ ਬੱਚਾ ਇਸ ਡੁੰਮ ਬਾਰੇ ਜਾਣਦਾ ਹੈ। ਅੱਜ ਵੀ ਇਹ ਲੋਕਾਂ ਲਈ ਇਸ ਤਰ੍ਹਾਂ ਹੈ ਜਿਵੇਂ ਕੱਲ੍ਹ ਦੀ ਗੱਲ ਹੋਵੇ। ਹੁਣ ਤਾਂ ਹੋਰ ਵੀ ਖਤਰਨਾਕ ਹੋ ਗਿਆ ਹੈ, ਪਰ ਹੁਣ ਪਣ ਬੂਟੀ ਨੇ ਗੋਰੇ ਵਾਲਾ ਡੁੰਮ ਬੁਰੀ ਤਰ੍ਹਾਂ ਡੱਕਿਆ ਹੋਇਆ ਹੈ। ਮੱਝਾਂ ਤਾਂ ਪਹਿਲਾਂ ਹੀ ਨਹੀਂ ਸਨ ਵੜਦੀਆਂ, ਹੁਣ ਤਾਂ ਕੋਈ ਪਸ਼ੂ ਲਾਗੇ ਢੁੱਕੇ ਸਵਾਲ ਹੀ ਪੈਦਾ ਨਹੀਂ ਹੁੰਦਾ। ਨੰਬਰ ਦੋ, ਸਰਦਾਰ ਹਰਮਿੰਦਰ Singh ਗਿੱਲ ਐਮ ਐਲ ਏ। ਸਿੱਖ ਪੰਥ ਦੇ ਮਹਾਨ ਵਿਦਵਾਨ, ਚੋਟੀ ਦੇ ਕਥਾਕਾਰ ਭਾਈ ਦਲੀਪ Singh ਦੇ ਸੁਪੁੱਤਰ ਸਰਦਾਰ ਹਰਮਿੰਦਰ Singh ਕਈ ਇਲੈਕਸ਼ਨਾਂ ਦੇ ਭੇੜ ਭਿੜ ਕੇ ਹਾਰਾਂ ਦੀ ਪਰਵਾਹ ਨਾ ਕਰਦੇ ਹੋਏ ਵੀਹ ਸੌ ਸਤਾਰਾਂ ਵਿੱਚ ਪੱਟੀ ਦੀ ਸੀਟ ਨੂੰ ਜੱਦੀ ਸਮਝਣ ਵਾਲਿਆਂ ਨੂੰ ਧੋਬੀ ਪਟਕਾ ਮਾਰ ਕੇ ਅਖਾੜਿਓਂ ਬਾਹਰ ਸੁੱਟਿਆ। ਕਿਸੇ ਵੇਲੇ ਕੈਰੋਂ ਵਾਲਿਆਂ ਦੇ ਵੱਡ ਵਡੇਰਿਆਂ ਨੇ ਵੀ ਇੱਥੋਂ ਇਲੈਕਸ਼ਨ ਲੜਿਆ ਸੀ। ਆਪਣੀਆਂ ਚਲਾਕੀਆਂ ਤੇ ਦਾਅਬਾਜ਼ੀਆਂ ਨਾਲ ਜਿੱਤ ਤਾਂ ਗਿਆ, ਪਰ ਦੰਦਾਂ ਵਿੱਚ ਰੇ ਨਹੀਂ ਰਹੀ। ਵੀਹ ਸੌ ਸਤਾਰਾਂ ਵਾਲੇ ਪੱਟੀ ਦੇ ਘੋਲ ਵਿੱਚ ਗਿੱਲ ਨੇ ਬੜੀਆਂ ਭੁਆਂਟਣੀਆਂ ਦਿੱਤੀਆਂ ਤੇ ਵਿਰੋਧੀ ਨੂੰ ਮੂਧੇ ਮੂੰਹ ਸੁੱਟਿਆ। ਗਿੱਲ ਪੱਟੀ ਵਿੱਚ ਘਰ ਬਣਾ ਕੇ ਇੱਥੋਂ ਦਾ ਪੱਕਾ ਵਾਸੀ ਹੋ ਗਿਆ ਹੈ। ਬੋਲ ਬਾਣੀ ਬੜੀ ਨਰਮ ਤੇ ਮਿੱਠੀ। ਆਪਣੇ ਵਿਧਾਨ ਸਭਾ ਹਲਕੇ ਵਿੱਚ ਸਰਕਾਰ ਦੇ ਪ੍ਰਬੰਧਕੀ ਢਾਂਚੇ ਦੀ ਕੋਈ ਵਧੀਕੀ ਗਿੱਲ ਦੇ ਨੋਟਿਸ ਵਿੱਚ ਆ ਜਾਵੇ, ਨਿਆਂ ਦਵਾ ਕੇ ਛੱਡਦਾ ਹੈ। ਉਸ ਦੇ ਇਲਾਕੇ ਦੇ ਛੋਟੇ ਵੱਡੇ ਦਿਲੋਂ ਪਿਆਰ ਕਰਦੇ ਹਨ। ਵਿਰੋਧੀ ਗਰੁੱਪ ਦੇ ਮੁਖਾਲਫਾਂ ਦੀ ਕਦੀ ਨਾ ਪਰਵਾਹ ਕਰਨ ਵਾਲਾ ਯੋਗ ਐਮ ਐਲ ਏ ਹੈ। ਲੋਕ ਭਲਾਈ ਦੇ ਕੰਮ ਮੂਹਰੇ ਲੱਗ ਕੇ ਤਨੋ ਮਨੋ ਇੱਕ ਹੋ ਕੇ ਕਰ ਰਿਹਾ ਹੈ। ਸਟੇਜ ਦਾ ਬਹੁਤ ਸੋਹਣਾ ਬੁਲਾਰਾ ਹੈ। ਵਿਧਾਨ ਸਭਾ ਵਿੱਚ ਵੀ ਬੜੀ ਸੋਹਣੀ ਠੁੱਕ ਬਣਾਈ ਹੋਈ ਹੈ। ਕੈਪਟਨ ਸਾਹਿਬ ਦੀ ਨਾਰਾਜ਼ਗੀ ਨੇ ਗਿੱਲ ਨੂੰ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਦਿੱਤੀ, ਭਾਵ ਕੈਬਨਿਟ ਵਿੱਚ ਨਹੀਂ ਲਿਆ। ਸਰਦਾਰ ਹਰਮਿੰਦਰ Singh ਨੇ ਵੀ ਇਸ ਨੂੰ ਇੱਕ ਭਾਣਾ ਮੰਨ ਲਿਆ ਹੈ, ਕੋਈ ਪਰਵਾਹ ਨਹੀਂ ਕੀਤੀ। ਆਪਣੀ ਜਮਾਤ ਦਾ ਕੰਮ ਇੱਕ ਅਣਥੱਕ ਸਿਪਾਹੀ ਵਾਂਗ ਕਰੀ ਜਾ ਰਿਹਾ ਹੈ। ਵੀਹ ਸੌ ਬਾਈ ਵਿੱਚ ਹੋਣ ਵਾਲਾ ਇਲੈਕਸ਼ਨ ਵੀ ਬੜਾ ਦਿਲਚਸਪ ਹੋਵੇਗਾ। ਨੰਬਰ ਤਿੰਨ, Guru Gobind Singh study circle. Patti ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਗੁਰੂ ਗੋਬਿੰਦ Singh ਸਟੱਡੀ ਸਰਕਲ ਦੇ ਖੇਤਰ ਵਿੱਚ ਪੱਟੀ ਵਿਖੇ ਕੰਮ ਕਰਨ ਵਾਲੇ ਮਿਹਨਤੀ, ਇਮਾਨਦਾਰ, ਪੰਥ ਲਈ ਮੂਹਰਲੀਆਂ ਸਫਾਂ ਵਿੱਚ ਹੋ ਕੇ ਲੜਨ ਵਾਲਿਆਂ ਨੌਜਵਾਨਾਂ ਨੇ ਪੱਟੀ ਨੂੰ ਬੜਾ ਮਾਣ ਬਖਸ਼ਿਆ ਹੈ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਜਿਵੇਂ ਇਹ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਹਨ ਅਤੇ ਗੁਰਦੁਆਰਾ ਸਾਹਿਬਾਨ ਵਿੱਚ ਗਿਆਨ ਅੰਜਨ ਸਮਰ ਕੈਂਪ, ਧਾਰਮਿਕ ਫਿਲਮਾਂ, ਬਾਬਾ ਬੰਦਾ Singh ਬਹਾਦਰ ਸਿੱਖਾਂ ਦਾ ਪਹਿਲਾ ਬਾਦਸ਼ਾਹ, ਜਿਸ ਨੇ ਕਦੀ ਆਪਣੇ ਆਪ ਨੂੰ ਬਾਦਸ਼ਾਹ ਨਾ ਅਖਵਾਇਆ, ਨਾ ਤਾਜ ਨਾ ਤਖਤ, ਸਾਹਿਬ ਗੁਰੂ ਨਾਨਕ, ਗੁਰੂ ਗੋਬਿੰਦ Singh ਜੀ ਦੇ ਨਾਵਾਂ ਤੇ ਪੰਥ ਦੀ ਚੜ੍ਹਦੀ ਕਲਾ ਲਈ ਆਪਣੇ ਪੁੱਤਰ, ਜਰਨੈਲਾਂ ਤੇ ਸਾਥੀਆਂ ਸਮੇਤ ਕੁਰਬਾਨ ਹੋ ਗਿਆ। ਮੁਗਲ ਰਾਜ ਦੀ ਜੜ੍ਹ ਪੁੱਟ ਕੇ ਮੁਜ਼ਾਹਰਿਆਂ ਵਾਹੀਕਾਰਾਂ ਨੂੰ ਜ਼ਮੀਨ ਦਾ ਮਾਲਕ ਬਣਾ ਕੇ punjab ਨੂੰ ਇੱਕ ਐਸੀ ਸਿੱਖ ਸ਼ਕਤੀ ਬਣਨ ਦਾ ਬੀਜ ਬੀਜਿਆ, ਜੋ ਮਿਸਲਾਂ ਤੇ ਫਿਰ ਮਹਾਰਾਜਾ ਰਣਜੀਤ Singh ਦੇ ਨਿਆਈਂ ਇਨਸਾਫ ਵਾਲਾ ਰਾਜ ਪ੍ਰਬੰਧ ਦੀ ਸ਼ਕਲ ਵਿੱਚ ਉਗਮਿਆ। ਕੁਝ ਆਪਣੀਆਂ ਹੀ ਕਮਜ਼ੋਰੀਆਂ ਤੇ ਊਣਤਾਈਆਂ ਦੀ ਵਜ੍ਹਾ ਨਾਲ ਭ੍ਰਿਸ਼ਟ ਬ੍ਰਾਹਮਣ, ਹਰਾਮਖੋਰ ਡੋਗਰੇ ਤੇ ਗਦਾਰ ਸਿੱਖ ਉਸ ਵੇਲੇ ਦੀ ਇੱਕ ਵੱਡੀ ਹਕੂਮਤ, ਜਿਸ ਨਾਲ ਰਸ਼ੀਆ ਦਾ ਜ਼ਾਰ ਨੈਪੋਲੀਅਨ ਹੱਥ ਮਿਲਾਉਣ ਲਈ ਜ਼ੋਰ ਲਗਾਉਂਦੇ ਰਹੇ ਤੇ ਅੰਗਰੇਜ਼ਾਂ ਦਾ ਅਖੌਤੀ ਕੰਪਨੀ ਬਹਾਦਰ ਆਪਣੇ ਥਾਂ ਕੰਬੀ ਜਾਂਦਾ ਸੀ, ਨੂੰ ਮਿੱਟੀ ਵਿੱਚ ਮਿਲਾ ਕੇ ਗੁਲਾਮੀ ਦਾ ਤੌਕ ਗਲ ਵਿੱਚ ਪਾ ਲਿਆ, ਜਿਸ ਦੇ ਅੱਜ ਸਿੱਟਿਆਂ ਨੂੰ ਵਿਸ਼ੇਸ਼ ਤੌਰ ਤੇ ਬੇਇਨਸਾਫੀ, ਗੁਲਾਮੀ, ਜ਼ਬਰ ਜ਼ੁਲਮ ਦੇ ਧੱਕਿਆਂ ਨੂੰ ਸਹਿ ਰਹੇ ਹਾਂ। ਪਰ ਵਿਰੋਧ ਵਿੱਚ ਸਿੱਖ ਚਟਾਨ ਵਾਂਗ ਖੜ੍ਹੇ ਹਨ। ਇਹ ਹਨ ਅਜੋਕੇ ਹਾਲਾਤ। ਹੋਰ ਫਿਲਮਾਂ ਜਿਵੇਂ ਚਾਰ ਸਾਹਿਬਜ਼ਾਦੇ, ਭਾਈ ਤਾਰੂ Singh, ਭਾਈ ਸੁਬੇਗ Singh, ਭਾਈ ਸ਼ਾਹਬਾਜ਼ Singh ਆਦਿ ਇਤਿਹਾਸਕ ਫਿਲਮਾਂ ਤੇ ਸਲਾਈਡ ਸ਼ੋਅ ਹੁੰਦੇ ਹਨ। ਇਸ ਦੇ ਨਾਲ ਇਸ ਸੰਸਥਾ ਵੱਲੋਂ ਗੁਰਦੁਆਰਾ ਸਾਹਿਬਾਨ ਵਿੱਚ ਇਤਿਹਾਸਕ ਦਿਹਾੜਿਆਂ ਉੱਤੇ ਕਥਾ ਵਿਚਾਰ ਕੀਤੀ ਜਾਂਦੀ ਹੈ। ਘਰ ਘਰ ਅੰਦਰ ਧਰਮਸ਼ਾਲ ਪ੍ਰੋਜੈਕਟ, ਸਕੂਲਾਂ ਕਾਲਜਾਂ ਵਿੱਚ ਸੈਮੀਨਾਰ, ਯੁਵਕ ਮੇਲੇ ਤੇ ਹੋਰ ਬਹੁਤ ਸਾਰੇ ਪ੍ਰੋਜੈਕਟ।
ਵਲੰਟੀਅਰ ਰੂਪ ਵਿੱਚ ਚੱਲ ਰਹੇ ਹਨ, ਜੋ ਸਿੱਖ ਸੰਗਤਾਂ ਤੇ ਨੌਜਵਾਨਾਂ ਨੂੰ ਸਿੱਖੀ ਵਿੱਚ ਪਰਪੱਕ ਕਰ ਰਹੇ ਹਨ। ਇਸ ਦੇ ਮੁੱਖ ਸੇਵਾਦਾਰ ਭਾਈ ਬਲਵਿੰਦਰ Singh ਪੱਟੀ, ਮਾਸਟਰ ਦਰਬਾਰਾ Singh, ਸਰਦਾਰ ਹਰਜਿੰਦਰ Singh ਮਾਣਕਪੁਰਾ, ਸਰਦਾਰ ਕਰਨਜੀਤ Singh ਅਕਬਰਪੁਰਾ, ਬੀਬੀ ਮਹਿੰਦਰ ਕੌਰ, ਸਰਦਾਰ ਰਣਜੀਤ Singh ਵਾਂ, ਸਰਦਾਰ ਹਰਿੰਦਰ Singh ਕਿੰਗ, ਸਰਦਾਰ ਵਿਸ਼ਾਲ ਸਾਜਨ Singh, ਗੁਰਨਿਸ਼ਾਨ Singh, ਕੁਲਦੀਪ Singh, ਗੁਰਸ਼ਰਨ Singh, ਆਕਾਸ਼ਵੀਰ Singh ਅਤੇ ਗੁਰਜੀਤ Singh ਆਦਿ ਹਨ, ਜੋ ਪੱਟੀ ਦੀ ਪ੍ਰਭੁਤਾ ਨੂੰ ਚਾਰ ਚੰਨ ਲਗਾ ਰਹੇ ਹਨ। ਨੰਬਰ ਚਾਰ, ਬਰਫ਼ ਮਲਾਈ। ਵੰਡ ਤੋਂ ਪਹਿਲਾਂ ਭਾਵੇਂ ਕੱਪੜਾ ਬੁਣਨ ਦੀਆਂ ਯੂਨਿਟਾਂ ਪੱਕੀਆਂ ਇੱਟਾਂ ਦੇ ਭੱਠੇ ਹੀ ਇੰਡਸਟਰੀ ਦੇ ਰੂਪ ਵਿੱਚ ਚੱਲ ਰਹੇ ਸਨ, ਪਰ ਪੱਟੀ ਵਿੱਚ ਬਰਫ਼ ਮਲਾਈ ਬਣ ਕੇ ਪਿੰਡਾਂ ਵਿੱਚ ਵਿਕਣ ਵਾਲਾ ਨਿੱਕਾ ਜਿਹਾ ਹੁਨਰ ਵੀ ਸੀ। ਪਿੰਡਾਂ ਵਿੱਚ ਲਿਜਾਣ ਵਾਲੇ ਯੂਪੀ ਦੇ ਭਈਏ ਲੱਕੜੀ ਦੇ ਨਿੱਕੇ ਨਿੱਕੇ ਬਕਸਿਆਂ ਸੰਦੂਕੜੀਆਂ ਵਿੱਚ ਬਰਫ਼ ਮਲਾਈ ਦੇ ਘਣ ਰੱਖ ਕੇ ਮੋਢਿਆਂ ਉੱਤੇ ਚੁੱਕ ਕੇ ਪਿੰਡਾਂ ਵਿੱਚ ਫਿਰ ਨਿਕਲਦੇ। ਪੈਸਾ ਦੋ ਪੈਸੇ ਬੋਝੇ ਵਿੱਚ ਜਾਂ ਲੰਗੋਟੇ ਦੀ ਲਾਂਗੜ ਪੱਲੇ ਬੰਨ੍ਹ ਕੇ ਬੱਚੇ ਤਿਆਰ ਰਹਿੰਦੇ ਕਿ ਪੱਟੀਓਂ ਆ ਕੇ ਮਜ਼ੇਦਾਰ ਠੰਡੀ ਮਿੱਠੀ ਬਰਫ਼ ਮਲਾਈ ਦਾ ਹੋਕਾ ਕੰਨੀਂ ਪਵੇ। ਆਪਦਾ ਪੱਲੇ ਬੰਨ੍ਹਿਆ ਖਜ਼ਾਨਾ ਖਰਚ ਕੇ ਜਿਹੜੀ ਮਾਸਾ ਭੋਰਾ ਘਣ ਤੋਂ ਕਰਦ ਨਾਲ ਕਤਰ ਕੇ ਉਹ ਕਾਗਜ਼ ਬੋਹੜ ਦੇ ਜਾਂ ਫਗਵਾੜੇ ਦੇ ਪੱਤੇ ਉੱਤੇ ਲਾ ਕੇ ਹੱਥ ਫੜਾਉਂਦਾ। ਉਸ ਬਰਫ਼ ਮਲਾਈ ਨਾਲ ਬੱਚਿਆਂ ਦਾ ਕੀ ਬਣਦਾ ਸੀ? ਸਕਿੰਟ ਵਿੱਚ ਢਿੱਡ ਅੰਦਰ ਜਾਂਦੀ ਤੇ ਬੜਾ ਸਵਾਦ ਆਉਂਦਾ ਤੇ ਬੱਚੇ ਸਵਾਦ ਦੇ ਮਾਰੇ ਪੰਜ ਸੱਤ ਮਿੰਟ ਪੱਤੇ ਚੱਟੀ ਜਾਂਦੇ। ਬਰਫ਼ ਮਲਾਈ ਮੁੱਕੀ ਤੋਂ ਵਟਕ ਦੇ ਜਿੰਨੇ ਕੁ ਦਾਣੇ ਹੁੰਦੇ ਸੰਦੂਕੜੀ ਵਿੱਚ ਪਾ ਕੇ ਮੋਢੇ ਤੇ ਰੱਖ ਕੇ ਪੱਟੀ ਨੂੰ ਤੁਰ ਪੈਂਦਾ ਤੇ ਨਿਆਣੇ ਉਸ ਦੀ ਅਗਲੀ ਫੇਰੀ ਨੂੰ ਮਨ ਵਿੱਚ ਰੱਖ ਦੂਜੀਆਂ ਖੇਡਾਂ ਵਿੱਚ ਲੱਗ ਜਾਂਦੇ। ਅੰਤਿਕਾ। ਪੱਟੀ ਨੇ ਆਪਣੇ ਆਦਿ ਤੋਂ ਲੈ ਕੇ ਅੱਜ ਤੱਕ ਬੜੇ ਉਤਰਾਅ ਚੜ੍ਹਾਅ ਵੇਖੇ ਹਨ। ਮੁਗਲਾਂ ਪਠਾਣਾਂ ਦਾ ਅੱਠ ਸੌ ਸਾਲ ਤੋਂ ਵੱਧ ਕਰੜਾ ਸ਼ਾਸਨ ਵੀ ਦੇਖਿਆ ਹੈ। ਰਾਜ ਬਣੇ ਤੇ ਢਹਿ ਢੇਰੀ ਹੋਏ। punjab ਦੀ ਰਾਜਧਾਨੀ ਲਾਹੌਰ ਨਾਲ ਇੱਕ ਹੀ ਸ਼ਹਿਰ ਸੇਵਾ ਵਿੱਚ ਪੁੱਗਦਾ ਰਿਹਾ। ਕਈ ਨਾਂ ਇਸ ਦੇ ਸਰਕਾਰੀ ਅਹੁਦਿਆਂ ਕਰਕੇ ਰੱਖੇ ਗਏ। ਨੌ ਨੌ ਲੱਖ ਦਾ ਮਾਲੀਆ ਨੌਸ਼ਹਿਰਾ ਪੰਨੂਆਂ, ਨੌਸ਼ਹਿਰਾ ਢਾਲਾ, ਝਬਾਲ, ਗੁਰੂ ਚੱਕ amritsar ਦਾ ਮਾਲੀਆ ਇੱਥੇ ਇਕੱਠਾ ਹੁੰਦਾ ਤੇ ਊਠਾਂ ਖੱਚਰਾਂ ਉੱਤੇ ਲਾਹੌਰ ਜਾਂਦਾ। ਝਾੜਾਂ ਬੂਟਿਆਂ ਵਿੱਚ ਲੁਕੇ ਸ਼ੇਰ ਬਘੇਲੇ ਸਮਾਂ ਸਿੱਖ ਮਿਸਲਾਂ ਦਾ ਕਿਵੇਂ ਲਾਹੌਰ ਅੱਪੜਨ ਦਿੰਦੇ। ਖਜ਼ਾਨੇ ਲਈ ਤਾਇਨਾਤ ਨਾਲ ਰਾਖੀ ਫੌਜ ਬੁਰੀ ਤਰ੍ਹਾਂ ਕਾਬੂ ਆ ਜਾਂਦੀ। ਊਠਾਂ ਖੱਚਰਾਂ ਨੂੰ ਫੜ ਕੇ ਤੁਰਨ ਵਾਲੇ ਤਾਂ ਸਿੰਘਾਂ ਨੂੰ ਨਿਕਲਦਿਆਂ ਨੂੰ ਵੇਖ ਕੇ ਸਿਰ ਉੱਤੇ ਪੈਰ ਰੱਖ ਕੇ ਭੱਜਦੇ। ਸਾਰਾ ਧਨ ਮਾਲ ਸਿੰਘਾਂ ਦੇ ਕਾਬੂ ਆ ਜਾਂਦਾ, ਜੋ ਲੋੜਵੰਦਾਂ ਵਿੱਚ ਵੰਡਿਆ ਵਰਤਾਇਆ ਜਾਂਦਾ। ਮਾਲੀਆ ਦੀ ਰਕਮ ਦਿੱਲੀ ਨਾ ਪਹੁੰਚਣ ਤੇ ਸੂਬੇਦਾਰ ਲਾਹੌਰ ਦੀ ਪੁੱਛ ਗਿੱਛ ਹੁੰਦੀ। ਉਹ ਆਪਣਾ ਇਉਂ ਕਹਿ ਕੇ ਪਿੱਛਾ ਛੁਡਵਾਉਂਦਾ ਕਿ ਮਾਲੀਆ ਤਾਂ ਸਾਰਾ ਤੋਰਿਆ ਸੀ, ਪਰ ਕਾਫਰਾਂ ਸਿੰਘਾਂ ਨੇ ਪੇਸ਼ ਨਹੀਂ ਜਾਣ ਦਿੱਤੀ। ਧਨ ਤਾਂ ਜਾਣਾ ਹੀ ਸੀ, ਨਾਲ ਊਠ ਖੱਚਰ ਵੀ ਜਾਂਦੇ ਰਹੇ। ਅਗਲੇ ਸਾਲ ਦੇ ਮਾਲੀਏ ਲਈ ਤਕੜੀ ਹਿਫਾਜ਼ਤੀ ਫੌਜ ਦੀ ਸਹਾਇਤਾ ਬਖਸ਼ੀ ਜਾਵੇ ਤੇ ਦਮੜੀ ਦਮੜੀ ਮਾਲੀਆ ਸ਼ਾਹੀ ਖਜ਼ਾਨੇ ਵਿੱਚ ਦਿੱਲੀ ਪਹੁੰਚੇਗਾ। ਜਿੰਨਾ ਚਿਰ ਇਹਨਾਂ ਕਾਫਰਾਂ ਦਾ ਸਿਰ ਨਾ ਫੇਹਿਆ ਗਿਆ, ਇਹ ਪੇਸ਼ ਨਹੀਂ ਜਾਣ ਦੇਣਗੇ। ਜਿਨ੍ਹਾਂ ਤੋਂ ਮਾਲੀਆ ਪਹਿਲਾਂ ਹੀ ਲੈ ਲਿਆ ਹੈ, ਹੁਣ ਉਹਨਾਂ ਤੋਂ ਦੋਹਰੀ ਵਾਰ ਕਿਸ ਤਰ੍ਹਾਂ ਮੰਗ ਸਕਦੇ ਹਾਂ? ਬਿਨਾਂ ਸ਼ੱਕ ਦਿੱਲੀ ਹਕੂਮਤ ਵੀ ਫੌਜ ਘੱਲਦੀ ਰਹੀ, ਪਰ ਉਹ ਫੌਜ ਸਿੰਘਾਂ ਦੀ ਝਾਲ ਨਾ ਝੱਲ ਸਕੀ। ਜ਼ਿਆਦਾ ਹੀ ਮਾਰ ਖਾ ਕੇ ਪਿਛਾਂਹ ਨੂੰ ਭੱਜ ਉੱਠਦੀ। ਐ ਪੱਟੀ, ਤੂੰ ਪੁਰਾਤਨ ਇਤਿਹਾਸ ਦਾ ਬੜਾ ਵੱਡਾ ਹਿੱਸਾ ਸਾਂਭੀ ਬੈਠੀ ਹੈ। ਤੇਰੇ ਵਿੱਚ ਜੋ ਘਟਨਾਵਾਂ ਹੋਈਆਂ, ਜੋ ਕੌਤਕ ਹੋਏ, ਵਰਣਨ ਤੋਂ ਬਾਹਰ ਹੈ। ਪਹਿਲਾਂ ਤੂੰ ਰੋਹੀ ਦੇ ਸੱਜੇ ਕੰਢੇ ਤੇ ਰੇਲਵੇ ਲਾਈਨ ਦੇ ਵਿਚਕਾਰ ਆਪਣੇ ਆਪ ਨੂੰ ਸਮੋਇਆ ਹੋਇਆ ਸੀ। ਉੱਨੀ ਸੌ ਸੰਤਾਲੀ ਤੱਕ ਸਿਵਾਏ ਡੀਬੀ ਸਕੂਲ ਤੋਂ ਇੱਕ ਵੀ ਇਮਾਰਤ ਪੱਟੀ ਤੋਂ ਲਾਈਨ ਟੱਪ ਕੇ ਅੱਗੇ ਨਹੀਂ ਸੀ ਬਣੀ। ਜੇ ਕਿਤੇ ਮਾੜੀ ਮੋਟੀ ਤੂੰ ਅੰਗੜਾਈ ਲਈ ਤਾਂ ਉੱਤਰ ਦੱਖਣ ਵੱਲ ਹੀ ਮਾਮੂਲੀ ਜਿਹਾ ਪਾਸਾਰਾ ਕੀਤਾ, ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਸਮੁੰਦਰ ਦੇ ਜਵਾਹਰ ਪਾਟੇ ਵਾਂਗ ਤੇਰੇ ਵਿੱਚ ਐਸਾ ਉਛਾਲ ਆਇਆ ਕਿ ਤੂੰ ਰੇਲਵੇ ਲਾਈਨ ਟੱਪ ਕੇ ਬ੍ਰਾਹਮਣੀ ਵਾਲਾ, ਕੁੱਲਾ, ਠੱਕਰਪੁਰਾ, ਆਸਲ ਵੱਲ ਜਾ ਪਿੰਡਾ ਕਸਾਇਆ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤੂੰ ਜਿੰਨੇ ਥਾਂ ਵਿੱਚ ਵਸੀ ਸਾਂ, ਅੱਜ ਉਸ ਤੋਂ ਕਿਤੇ ਵੱਧ ਤੇਰੇ ਆਕਾਰ ਨੇ ਪੱਛਮ ਦੱਖਣ ਵੱਲ ਥਾਂ ਮੱਲ ਲਈ ਹੈ। ਵੱਡੇ ਵੱਡੇ ਗੇਟ ਬਣ ਰਹੇ ਹਨ। ਇੱਕ ਬਾਬੇ ਬਿਧੀ ਚੰਦ ਦੇ ਨਾਂ ਉੱਤੇ ਜਿਹੜਾ ਸ਼ੁਰੂ ਹੋਇਆ ਹੈ, ਅੱਧ ਵਿੱਚ ਚੱਲਿਆ ਆ ਰਿਹਾ ਹੈ, ਹੁਣ ਬਣਾਇਆ ਗਿਆ ਹੈ। ਦੂਜਾ ਗੇਟ ਜੋ ਕਚਹਿਰੀ ਰੋਡ ਉੱਤੇ ਮਿਲਕ ਚਿਲਿੰਗ ਪਲਾਂਟ ਦੇ ਸਾਹਮਣੇ ਬਣਿਆ ਹੈ, ਉਸ ਦਾ ਨਾਮ ਬਾਲਮੀ ਗੇਟ ਹੈ। ਮੁਬਾਰਕ ਹਨ ਉਹ ਲੋਕ ਜੋ ਹਿੰਮਤ ਕਰ ਰਹੇ ਹਨ। ਕਿਸੇ ਵੇਲੇ ਐ ਪੱਟੀ, ਤੇਰੀ ਯੋਗਤਾ ਅਨੁਸਾਰ ਤੈਨੂੰ ਮਿਲਦਾ ਰੁਤਬਾ ਜ਼ਿਲ੍ਹਾ ਬਣਨ ਦਾ ਸਿਆਸੀ ਹੇਰਾਫੇਰੀਆਂ ਅਤੇ ਕੁਚਲ ਬੰਦੀਆਂ ਕਰਕੇ ਪਸੂ ਖਿਹੋਂ ਕਰ ਦਿੱਤਾ ਗਿਆ ਸੀ, ਪਰ ਸਮੇਂ ਦੀ ਚਾਲ ਦੱਸਦੀ ਹੈ ਕਿ ਇਹ ਕਾਰਵਾਈਆਂ ਕਰਨ ਵਾਲੇ ਤੇਰਾ ਹੱਕ ਬੜੇ ਆਦਰ ਨਾਲ ਤੈਨੂੰ ਪੇਸ਼ ਕਰਨਗੇ। ਆਮੀਨ ਸੁਮ ਆਮੀਨ। ਤੁਸੀਂ ਸੁਣ ਰਹੇ ਸੀ ਕਿਤਾਬ Qadeem Twarikhi Shehar Patti, ਲੇਖਕ ਪ੍ਰਿੰਸੀਪਲ ਸਵਰਨ ਸਿੰਘ ਚੂਸਲੇਵੜ। ਇਹ ਸੀ ਕਿਤਾਬ ਦਾ ਸੱਤਵਾਂ ਤੇ ਆਖਰੀ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।